ਯੋਗੇਸ਼ ਜੀ, ਸਿੱਧੀ ਗੱਲ ਤੇ ਆ ਜਾਈਏ। ਬਿਲਕੁਲ। ਭਾਜਪਾ ਕਹਿ ਰਹੇ ਨੇ 400 ਪਾਰ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ 2 ਸਾਲ ਹੋ ਗਏ ਆ ਪੰਜਾਬ ਦੇ ਵਿੱਚ ਸੱਤਾ ਸੰਭਾਲੇ ਨੂੰ, ਕਾਫੀ ਕੰਮ ਕਰਵਾਏ ਨੇ। ਮੈਡੀਕਲ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਬਿਜਲੀ ਫ੍ਰੀ ਦੀ ਗੱਲ ਕਰੀਏ, 13-0 ਦਾ ਨਾਅਰਾ ਦਿੰਦੇ ਪਏ ਨੇ। ਪਿਛਲੀ ਵਾਰ ਤੁਹਾਡੇ ਜਿਹੜੇ ਇੱਥੋਂ ਐਮਪੀ ਸੀਗੇ ਸੰਨੀ ਦਿਓਲ, ਅਕਾਲੀ ਦਲ ਔਰ ਭਾਜਪਾ ਦੇ ਸਾਂਝੇ ਸੀਗੇ, ਬਿਲਕੁਲ ਹਲਕੇ ਦੇ ਵਿੱਚ ਨਜ਼ਰ ਨਹੀਂ ਆਉਂਦੇ ਸੀ। ਪੰਜਾਬ 'ਚ ਇਸ ਤਰ੍ਹਾਂ ਦੇ ਕਿਹੜੇ ਕੰਮ ਕਰਵਾਏ ਨੇ, ਜਾਂ ਲੋਕਲ ਜ਼ਿਲ੍ਹੇ ਦੇ ਅਸੀਂ ਗੱਲ ਕਰੀਏ, ਇਸ ਤਰ੍ਹਾਂ ਦੇ ਕਿਹੜੇ ਕੰਮ ਕਰਾਏ ਨੇ ਕਿ ਤੁਹਾਡੇ ਹੀ ਕੈਂਡੀਡੇਟ, ਭਾਜਪਾ ਦੇ ਕੈਂਡੀਡੇਟ ਜਿਹੜੇ ਹੈਗੇ ਦਿਨੇਸ਼ ਸਿੰਘ ਬੱਬੂ, ਲੋਕ ਉਹਨਾਂ ਨੂੰ ਹੀ ਵੋਟਾਂ ਪਾਉਣਗੇ? ਭਾਜਪਾ ਦੇ ਸਪੋਕਸਪਰਸਨ ਯੋਗੇਸ਼ ਠਾਕੁਰ ਸਾਡੇ ਨਾਲ ਜੁੜੇ ਪਏ ਨੇ, ਗੱਲਬਾਤ ਵੀ ਕਰਨੇ ਆ। ਯੋਗੇਸ਼ ਜੀ, ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ, ਨਮਸਕਾਰ, ਪ੍ਰਣਾਮ।
ਯੋਗੇਸ਼ ਜੀ, ਸਿੱਧੀ ਗੱਲ ਤੇ ਆ ਜਾਈਏ। ਬਿਲਕੁਲ। ਭਾਜਪਾ ਕਹਿ ਰਹੇ ਨੇ 400 ਪਾਰ।
ਬਿਲਕੁਲ, ਜਨਤਾ ਦਾ ਵਿਸ਼ਵਾਸ ਹੈ, ਇਸੇ ਕਰਕੇ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਨੇ ਨਾਅਰਾ ਲਗਾਇਆ, ਕਿਉਂਕਿ ਕੰਮ ਕੀਤੇ, सबका साथ, सबका विकास। ਭਾਰਤੀ ਜਨਤਾ ਪਾਰਟੀ ਨੇ 10 ਸਾਲ ਜਿਹੜੇ ਆਪਣੇ ਕਰਮ ਕੀਤੇ ਹੈ, ਆਪਣੇ ਕੰਮ ਕੀਤੇ ਹੈ, ਗਰੀਬਾਂ ਦੀ ਜਿਹੜੀ ਸੇਵਾ ਕੀਤੀ ਹੈ, ਜਿਹੜੀ ਯੋਜਨਾਵਾਂ ਜਿਹੜੀਆਂ ਗਰੀਬ ਤੱਕ ਪਹੁੰਚਾਈਆਂ, ਉਸ ਆਧਾਰ ਦੇ ਉੱਤੇ ਹੀ ਕਹਿ ਰਹੇ ਹੈ ਕਿ ਵੀ ਅਬ ਕੀ ਬਾਰ 400 ਪਾਰ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ 2 ਸਾਲ ਹੋ ਗਏ ਆ ਪੰਜਾਬ ਦੇ ਵਿੱਚ ਸੱਤਾ ਸੰਭਾਲੇ ਨੂੰ, ਕਾਫੀ ਕੰਮ ਕਰਵਾਏ ਨੇ। ਮੈਡੀਕਲ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਬਿਜਲੀ ਫ੍ਰੀ ਦੀ ਗੱਲ ਕਰੀਏ, 13-0 ਦਾ ਨਾਅਰਾ ਦਿੰਦੇ ਪਏ ਨੇ। ਕੀ ਕਹਿਣਾ ਚਾਹੋ?
ਤੁਸੀਂ ਦੇਖੋ, ਤੁਸੀਂ ਪੰਜਾਬ 'ਚ ਹੀ ਰਹਿੰਦੇ ਹੋ ਮੇਰੇ ਹਿਸਾਬ ਨਾਲ। ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰ ਲਓ ਜਾਂ ਪੰਜਾਬ ਦੀ ਗੱਲ ਕਰ ਲਓ, ਤੁਸੀਂ ਦੱਸ ਦਿਓ ਵੀ ਮੈਡੀਕਲ ਸਹੂਲਤ ਕੀ ਦਿੱਤੀ ਹੈ। ਸਾਡੇ ਪਠਾਨਕੋਟ ਦਾ ਸਿਵਲ ਹਸਪੀਟਲ ਦੇਖ ਲਓ, ਸਟਿਚਿਸ ਵਾਸਤੇ ਥ੍ਰੈਡ ਨਹੀਂ ਹੈਗਾ। ਠੀਕ ਹੈ, ਪ੍ਰਚਾਰ ਜ਼ਰੂਰ ਕੀਤਾ 750 ਕਰੋੜ ਰੁਪਈਆ ਖਰਚ ਕੇ ਇੱਕ ਸਾਲ ਦਾ, ਤੇ 2 ਸਾਲ ਦਾ ਤਕਰੀਬਨ ਜਿਹੜਾ ਉਹ 1500 ਕਰੋੜ ਰੁਪਈਆ ਪ੍ਰਚਾਰ ਤੇ ਜ਼ਰੂਰ ਖਰਚਿਆ। ਤੁਸੀਂ ਮੇਰੇ ਨਾਲ, ਮੈਂ ਤੇ ਚਲੋ ਮੈਂ ਕਹਾਂਗਾ ਤੇ ਲੋਕੀ ਕਹਿਣਗੇ ਵੀ ਭਾਰਤੀ ਜਨਤਾ ਪਾਰਟੀ ਦਾ। ਤੁਸੀਂ ਆਪ ਪੱਤਰਕਾਰ ਭਰਾ ਹੋ, ਸਮਾਜ 'ਚ ਵਿਚਰਦੇ ਹੋ, ਤੁਸੀਂ ਦੱਸ ਦਿਓ ਵੀ ਕੰਮ ਕੀਤਾ ਤੇ ਮੈਨੂੰ ਦੱਸੋ, ਸ਼ਾਇਦ ਸਾਨੂੰ ਨਾ ਪਤਾ ਹੈ ਵੀ ਇਹਨਾਂ ਨੇ ਬਹੁਤ ਵਧੀਆ ਹਸਪੀਟਲ ਬਣਾ ਲਏ, ਬੜੀ ਮੈਡੀਕਲ ਵਧੀਆ ਸਹੂਲਤ ਦੇ ਦਿੱਤੀ ਹੈ, ਬੜੇ ਅੱਛੇ ਸਕੂਲ ਬਣਾ ਦਿੱਤੇ ਹੈ। ਤੁਸੀਂ ਦੱਸੋ, ਅਸੀਂ ਵੀ ਤਾਲੀ ਮਾਰਾਂਗੇ, ਐਪਰੀਸ਼ੀਏਟ ਕਰਾਂਗੇ ਜੇ ਕੋਈ ਹੈ ਤੇ ਦੱਸੋ। ਅੱਜ ਤੁਸੀਂ ਦੱਸੋ, ਮੈਂ ਤੁਹਾਡੇ ਕੋਲੋਂ ਸਵਾਲ ਕਰਦਾ ਵੀ ਤੁਸੀਂ ਦੱਸੋ ਕਿਹੜੇ ਕਿਹੜਾ ਬਹੁਤ ਵਧੀਆ ਇਹਨਾਂ ਨੇ ਮੈਡੀਕਲ ਫੈਸਿਲਿਟੀ ਦੇ ਦਿੱਤੀ, ਬੜਾ ਵਧੀਆ ਹਸਪੀਟਲ ਖੁਲ੍ਹਾ ਦਿੱਤਾ, ਜਿੱਥੇ ਆਮ ਜਨਤਾ ਨੂੰ ਉਹ ਮਿਲਦੀ ਹੈ। ਮੈਂ ਤਾਲੀ ਮਾਰਾਂਗਾ, ਮੈਂ ਨਾਅਰਾ ਲਾਵਾਂਗਾ ਆਮ ਆਦਮੀ ਪਾਰਟੀ।
80% ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਪਈ ਹੈਗੀ ਹੈ।
ਦੇਖੋ, ਬਿਜਲੀ ਫ੍ਰੀ ਜਿਹੜੀ ਹੈ, ਕਰਜ਼ਾ ਲੈ ਕੇ ਤੇ ਤੁਸੀਂ ਭਾਵੇਂ ਪੂਰੀ ਸਟੇਟ ਫ੍ਰੀ ਦੇ ਦਿਓ, ਤੁਸੀਂ ਦੂਰਦਰਸ਼ਤਾ ਨਾਲ ਵੇਖੋ, ਤੁਸੀਂ ਵੀ ਰਹਿ ਰਹੇ ਹੋ, ਇੱਕ ਬੜਾ ਗੰਭੀਰ ਚਿੰਤਾ ਦਾ ਵਿਸ਼ਾ ਹੈ। ਮੇਰੇ ਕੋਲੋਂ 100 ਰੁਪਇਆ ਹੈ, ਮੈਂ 200 ਰੁਪਇਆ ਖਰਚ ਰਿਹਾ ਤੇ ਮੈਂ ਕਿੰਨੀ ਦੇਰ ਸਰਵਾਈਵ ਕਰਾਂਗਾ? ਤਕਰੀਬਨ 4 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਪੰਜਾਬ ਦੀ ਜਨਤਾ ਦੇ, ਤੁਹਾਡੇ ਸਿਰ ਤੇ ਵੀ, ਮੇਰੇ ਸਿਰ ਤੇ ਵੀ 1 ਲੱਖ ਰੁਪਏ ਦਾ ਹੋ ਗਿਆ। ਦੇਖੋ, ਬਿਜਲੀ ਫ੍ਰੀ ਦੀ ਮੋਦੀ ਜੀ ਨੇ ਵੀ ਇੱਕ ਯੋਜਨਾ ਦਿੱਤੀ ਹੈ, ਕਿੱਡੀ ਦੂਰਦਰਸ਼ਤਾ ਦੇ ਨਾਲ। ਸੋਲਰ ਪ੍ਰੋਜੈਕਟ ਲਗਾਓ, ਉਹਦੇ ਚ ਸੈਂਟਰ ਗਵਰਨਮੈਂਟ ਸਬਸਿਡੀ ਦੇਗੀ, 300 ਯੂਨਿਟ ਤੁਹਾਨੂੰ ਬਿਜਲੀ ਉਹਦੇ ਚ ਫ੍ਰੀ ਹੋਏਗੀ। ਠੀਕ ਹੈ, ਥੋੜ੍ਹੀ ਜਿਹੀ ਤੁਹਾਡੀ ਇਨਵੈਸਟਮੈਂਟ ਹੋਏਗੀ, 25, 30, 28 ਹਜ਼ਾਰ ਰੁਪਈਆ ਮੇਰਾ ਖਿਆਲ, ਤੇ 72, ਪਤਾ ਨਹੀਂ 75,000 ਰੁਪਈਆ ਤੁਹਾਨੂੰ ਸਬਸਿਡੀ ਮਿਲ। ਦੇਖੋ, ਇਹ ਵਿਜ਼ਨ ਹੈ। ਤੁਸੀਂ ਕਰਜ਼ਾ ਲੈ ਕੇ ਤੇ ਤੁਸੀਂ ਪੂਰੀ ਸਟੇਟ ਹੀ ਕਿਸ ਦੇ ਦਿਓ, ਭਾਵੇਂ ਗਹਿਣੇ ਪਾ ਦਿਓ। ਪਾਕਿਸਤਾਨ ਦਾ ਕੀ ਹਾਲ ਦੇਖ ਰਹੇ ਹੋ ਤੁਸੀਂ, ਅਫਗਾਨਿਸਤਾਨ ਦਾ, ਸੀਰੀਆ ਦਾ ਕੀ ਹਾਲ ਦੇਖ ਰਹੇ ਹੋ? ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਹੀ ਲੌਸਟ ਹੋਏ ਨੇ।
ਠਾਕੁਰ ਸਾਹਿਬ, ਪਿਛਲੀ ਵਾਰ ਤੁਹਾਡੇ ਜਿਹੜੇ ਇੱਥੋਂ ਐਮਪੀ ਸੀਗੇ ਸੰਨੀ ਦਿਓਲ, ਅਕਾਲੀ ਦਲ ਔਰ ਭਾਜਪਾ ਦੇ ਸਾਂਝੇ ਸੀਗੇ, ਬਿਲਕੁਲ ਹਲਕੇ ਦੇ ਵਿੱਚ ਨਜ਼ਰ ਨਹੀਂ ਆਉਂਦੇ ਸੀ, ਜਿਸ ਤਰ੍ਹਾਂ ਲੋਕ ਕਹਿ ਰਹੇ ਹੈਗੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਤੇ ਦਿਨੇਸ਼ ਸਿੰਘ ਬੱਬੂ ਜੀ ਦੀ ਗੱਲ ਕਰੀਏ, ਪਹਿਲੀ ਨੂੰ ਤੇ ਵੋਟਾਂ ਪੈਣੀਆਂ, ਪਹਿਲੀ ਨੂੰ ਤੇ ਹੁਣ ਵੋਟਾਂ ਪੈਣੀਆਂ। ਜਿਹੜਾ ਜ਼ਿਲ੍ਹਾ ਪਠਾਨਕੋਟ, ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਨੇ ਮਨ ਬਣਾ ਲਿਆ ਦਿਨੇਸ਼ ਸਿੰਘ ਬੱਬੂ ਜੀ ਵਾਸਤੇ ਤੇ ਮੋਦੀ ਜੀ ਵਾਸਤੇ। ਇਹ ਨਾਰਾ ਕਹਿੰਦੇ ਨਾ, "ਅਬ ਕੀ ਬਾਰ 400 ਪਾਰ", ਇਹ ਬੜਾ ਵੱਡਾ ਇੱਕ ਅੰਡਰ ਕਰੰਟ ਹੈ। ਤੁਸੀਂ ਵੀ ਗਏ ਸੀਗੇ ਮੋਦੀ ਜੀ ਦੀ ਰੈਲੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਦੱਸ ਦਿਆਂ, ਇਹ ਛੋਟਾ ਮੋਟਾ ਕਿਸੇ ਇਨਵਰਟਰ ਬੈਟਰੀ ਦਾ ਕਰੰਟ ਨਹੀਂ ਹੈ ਪਬਲਿਕ ਦੇ ਵਿੱਚ, 11,000 ਵੋਲਟ ਦਾ ਕਰੰਟ ਹੈ। ਤੇ ਨਤੀਜੇ ਬਾਅਦ ਚ ਇਹਨਾਂ ਨੇ 4 ਤਰੀਕ ਨੂੰ ਮੱਥੇ ਤੇ ਹੱਥ ਰੱਖ ਕੇ ਰੋਣਾ, ਫਿਰ ਇਹਨਾਂ ਨੇ ਈਵੀਐਮ ਦੇ ਉੱਤੇ ਠੀਕਰਾ ਫੋੜਨਾ, ਕਿਉਂਕਿ 400 ਪਾਰ ਦੀ ਗੱਲ ਕਰ ਰਹੇ ਹੋ, ਮੈਨੂੰ ਲੱਗ ਰਿਹਾ ਵੀ 450 ਨਾ ਕਿਤੇ ਪਾਰ ਹੋ ਜਾਏ।
ਪੰਜਾਬ 'ਚ ਇਸ ਤਰ੍ਹਾਂ ਦੇ ਕਿਹੜੇ ਕੰਮ ਕਰਵਾਏ ਨੇ, ਜਾਂ ਲੋਕਲ ਜ਼ਿਲ੍ਹੇ ਦੇ ਅਸੀਂ ਗੱਲ ਕਰੀਏ, ਇਸ ਤਰ੍ਹਾਂ ਦੇ ਕਿਹੜੇ ਕੰਮ ਕਰਾਏ ਨੇ ਕਿ ਤੁਹਾਡੇ ਹੀ ਕੈਂਡੀਡੇਟ, ਭਾਜਪਾ ਦੇ ਕੈਂਡੀਡੇਟ ਜਿਹੜੇ ਹੈਗੇ ਦਿਨੇਸ਼ ਸਿੰਘ ਬੱਬੂ, ਲੋਕ ਉਹਨਾਂ ਨੂੰ ਹੀ ਵੋਟਾਂ ਪਾਉਣਗੇ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ, ਇਹੀ ਗੱਲਾਂ ਕਰਦੇ ਹੀ ਸੈਂਟਰ ਨੇ ਜਿਹੜੇ ਕੰਮ ਕਰਾਏ ਆ, ਸਾਡੇ ਮੈਂਬਰ ਜਿਹੜੇ ਸਨੀ ਦਿਓਲ ਜੀ ਜਿਹੜੇ ਕੰਮ ਕਰਾ ਗਏ, ਉਹ ਇਹਨਾਂ ਨੇ ਦੱਸੇ ਹੀ ਨਹੀਂ ਜਨਤਾ ਨੂੰ।
ਕੀ ਕੰਮ ਕੀ ਕਰਵਾਏ ਨੇ?
ਕੰਮ ਦੇਖੋ, 1,92,000 ਤੇ ਪਾਣੀ ਦੇ ਕਨੈਕਸ਼ਨ ਦੇ ਦਿੱਤੇ ਜਿਹੜੇ ਘਰਾਂ 'ਚ ਅਜੇ ਤੱਕ ਟੂਟੀ ਨਹੀਂ ਸੀ। 577 ਕਿਲੋਮੀਟਰ ਰੋਡ ਜਿਹੜੀ ਪੀਐਮ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਜਿਹੜੀ ਹੈ, ਪਿੰਡਾਂ ਦੇ ਵਿੱਚ ਵੀ ਜਿਹੜੀਆਂ ਸੜਕਾਂ ਬਣੀਆਂ, ਉਹ ਵੀ ਜਿਹੜੀਆਂ ਨਰਿੰਦਰ ਮੋਦੀ ਤੇ ਇਹਨਾਂ ਦੇ ਐਫਰਟਸ ਦੇ ਨਾਲ ਹੋਈਆਂ। ਪੁਲਾਂ ਦਾ ਨਿਰਮਾਣ 2,36,000, ਔਨ ਰਿਕਾਰਡ ਦੀ ਗੱਲ ਕਰ ਰਿਹਾ, 2 ਮਿੰਟ ਮੈਂ ਤੁਹਾਨੂੰ ਹੁਣੇ ਉਹਦਾ ਸਬੂਤ ਦਿੰਨਾ, 2,36,000 ਤੋਂ ਵੱਧ ਐਲਈਡੀ ਲਾਈਟਾਂ ਲੱਗੀਆਂ।
ਜਿਹੜੀਆਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਨੀ ਦਿਓਲ ਦੇ ਹਲਕੇ ਦੇ ਵਿੱਚ ਜਿਹੜੀਆਂ ਲੱਗੀਆਂ, ਠੀਕ ਹੈ। 1,82,000 ਤਕਰੀਬਨ ਫਾਰਮਰਸ ਹੈ ਜਿਨ੍ਹਾਂ ਨੂੰ ਕਿਸਾਨ ਸਨਮਾਨ ਨਿਧੀ ਮਿਲੀ ਹੈ। ਤੁਸੀਂ ਕਹਿੰਦੇ ਹੋ ਗੁਰਦਾਸਪੁਰ 'ਚ ਕੰਮ ਨਹੀਂ ਹੈ। ਹੁਣ ਮੈਂ ਤੁਹਾਨੂੰ ਤਾਂ ਹੀ ਦੱਸ ਰਿਹਾ ਵੀ 4 ਤਰੀਕ ਨੂੰ ਇਹ ਇੰਡੀ ਗਠਬੰਧਨ ਵਾਲਿਆਂ ਨੇ ਨਿੰਬੂ ਪਾਣੀ ਪੀਣਾ ਹੈ, ਕਿਉਂਕਿ ਗਰਮੀ ਬੜੀ ਹੈ, ਤੇ ਮੱਥਾ ਜਿਹੜਾ ਪਿੱਟ ਪਿੱਟ ਕੇ ਰੋਣਾ, ਤੇ ਫਿਰ ਇਹਨਾਂ ਨੇ ਬਾਅਦ 'ਚ ਇਹਨਾਂ ਨੇ ਡਿਬੇਟ ਕਰਨੀ ਹੈ ਤੇ ਈਵੀਐਮ ਦੇ ਉੱਤੇ ਠੀਕਰਾ ਫੋੜਨਾ। ਬਾਊ ਜੀ, ਕੰਮ ਕਿਸਾਨ ਸਨਮਾਨ ਨਿਧੀ ਮਿਲੀ ਹੈ, ਠੀਕ ਹੈ, 2000 ਤੋਂ ਵੱਧ ਆਵਾਸ ਯੋਜਨਾ ਮਿਲੀ ਹੈ ਜ਼ਿਲ੍ਹਾ ਗੁਰਦਾਸਪੁਰ ਦੀ। ਮੈਂ ਤੁਹਾਨੂੰ ਜਿਹੜੇ ਲਿਖਿਤ ਐਵੀਡੈਂਸ ਦੇ ਦੇਣਾ, ਜਿਹੜੇ ਔਨ ਲਿਸਟਡ ਹੈ ਬੰਦੇ, 7 ਲੱਖ ਤੋਂ ਵੱਧ ਆਯੁਸ਼ਮਾਨ ਕਾਰਡ ਬਣਿਆ ਹੈ, ਜਿਨ੍ਹਾਂ ਨੇ ਆਪਣੇ ਇਲਾਜ ਕਰਵਾਏ ਹੈ। ਤੁਸੀਂ ਕਹਿੰਦੇ ਹੋ ਜ਼ਿਲ੍ਹਾ ਗੁਰਦਾਸਪੁਰ ਵਾਸਤੇ ਭਾਰਤੀ ਜਨਤਾ ਪਾਰਟੀ ਨੇ, ਇੱਕ ਬੜੀ ਵੱਡੀ ਫਹਿਰਿਸਤ ਹੈ, ਜਿਹੜੇ 20-25 ਕੰਮ ਤੇ ਤਕਰੀਬਨ ਜਿਹੜਾ ਹੈ ਉਹ 1700 ਕਰੋੜ ਰੁਪਏ ਤੋਂ ਵੱਧ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਗੁਰਦਾਸਪੁਰ ਦੀ ਜਨਤਾ ਨੂੰ ਮੁਹੱਈਆ ਕਰਵਾਇਆ।
ਤੁਸੀਂ ਹੁਣ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਪਿਆ?
ਮੈਂ ਤੁਹਾਨੂੰ ਦੱਸ ਰਿਹਾ ਵੀ ਬਹੁਤ ਕਰੰਟ ਹੈ, ਲੋਕ ਤੇ ਬੇਸਬਰੀ ਨਾਲ ਸਿਰਫ 1 ਜੂਨ ਦਾ ਇੰਤਜ਼ਾਰ ਕਰ ਰਹੇ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਦੇ ਨਿਸ਼ਾਨ ਦੇ ਉੱਤੇ ਮੋਹਰ ਲਗਾ ਕੇ ਨਰਿੰਦਰ ਮੋਦੀ ਜੀ ਨੂੰ ਤੀਸਰੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਦੇ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਦਿਨੇਸ਼ ਸਿੰਘ ਬੱਬੂ ਨੂੰ ਜਿਹੜਾ ਉਸ ਜਿਹੜੀ ਮਾਲਾ ਹੈ ਉਹਦੇ ਵਿੱਚ ਮਣਕਾ ਪਰੋ ਕੇ ਭੇਜਣਾ ਹੈ, ਤਾਂ ਕਿ ਸਾਡਾ ਜ਼ਿਲ੍ਹਾ ਜਿਹੜਾ ਹੈ ਉਹਨੂੰ ਇੱਕ ਕੈਬਨਿਟ ਮਿਨਿਸਟਰ ਮਿਲ ਸਕੇ। ਜੈ ਹਿੰਦ, ਜੈ ਭਾਰਤ।
ਬਿਲਕੁਲ, ਦੇਖਿਆ ਤੁਸੀਂ ਯੋਗੇਸ਼ ਠਾਕੁਰ ਬੇਬਾਕ ਨਿਧੜਕ ਭਾਜਪਾ ਦੇ ਵਿੱਚ ਜਿਹੜੇ ਸਪੋਕਸਪਰਸਨ ਹੈਗੇ ਨੇ, ਬਿਲਕੁਲ ਉਹਨਾਂ ਕਿਹਾ ਕਿ ਸਾਡੇ ਭਾਜਪਾ ਦੇ ਜਿਹੜੇ ਕੰਮ ਕਰਵਾਏ ਨੇ, ਸੰਨੀ ਦਿਓਲ ਵੱਲੋਂ ਪਿਛਲੇ ਸਮੇਂ ਜਿਹੜੇ ਐਮਪੀ ਸੀਗੇ ਉਹਨਾਂ ਵੱਲੋਂ ਕੰਮ ਕਰਵਾਏ ਗਏ ਹੈਗੇ ਸੀਗੇ, ਉਹਨਾਂ ਨੂੰ ਦੇਖ ਕੇ ਜਿਹੜੀਆਂ ਵੋਟਾਂ ਜਿਹੜੀਆਂ ਦਿਨੇਸ਼ ਸਿੰਘ ਬੱਬੂ ਨੂੰ ਜਿਹੜੀਆਂ ਜ਼ਿਲ੍ਹਾ ਗੁਰਦਾਸਪੁਰ ਔਰ ਪਠਾਨਕੋਟ ਦੇ ਵਿੱਚ ਲੋਕਾਂ ਵੱਲੋਂ ਦਿੱਤੀਆਂ ਜਾਣਗੀਆਂ ਔਰ ਉਸ ਨੂੰ ਫਤਵਾ ਦਿੱਤਾ ਜਾਏਗਾ। ਲੇਕਿਨ 4 ਤਰੀਕ ਨੂੰ ਹੀ ਪਤਾ ਚੱਲੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ।